ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਅੱਜ ਆਪ ਜੀ ਦੇ ਸਾਹਮਣੇ ਗਰਮ ਪਾਣੀ ਵਿੱਚ ਦਾਲ ਬਣਾਈ ਜਾਵੇਗੀ। ਆ ਦੇਖੋ ਵਾਹਿਗੁਰੂ ਜੀ, ਇਹਦੇ ਵਿੱਚ ਹਰੀ ਦਾਲ ਹੈ ਜੀ, ਤਿੰਨ ਮਟਕੀਆਂ ਨੇ ਤੇ ਹਰੀ ਦਾਲ ਹੈ ਜੀ। ਤੇ ਇਹ ਦਾਲ ਇਹ ਦਾਲ ਵਾਹਿਗੁਰੂ ਜੀ ਪਾਣੀ ਦੇ ਵਿੱਚ ਬਣਾਈ ਜਾਊਗੀ, ਗਰਮ ਪਾਣੀ ਦੇ ਵਿੱਚ। ਆ ਦੇਖੋ ਜੀ, ਗਰਮ ਪਾਣੀ ਉਬਲਦਾ ਹੋਇਆ। ਆ ਗਰਮ ਪਾਣੀ 'ਚ ਮਟਕੀਆਂ ਲੱਗੀਆਂ ਹੋਈਆਂ ਨੇ ਜੀ ਪਹਿਲਾਂ ਤੋਂ ਹੀ, ਪਰ ਇਹਨਾਂ ਦੇ ਵਿੱਚ ਚਾਵਲ ਨੇ। ਇਹ ਚਾਵਲ ਦੇ ਮਟਕੀਆਂ ਨੇ ਜੀ। ਤੇ ਆ ਦੇਖੋ ਜੀ, ਦਾਲ ਦੀ ਮਟਕੀ ਤੁਹਾਡੇ ਸਾਹਮਣੇ ਵਾਹਿਗੁਰੂ ਮੈਂ ਲੈ ਕੇ ਚੱਲਿਆ। ਇਸ ਸੇਵਾਦਾਰ ਨੂੰ ਮੈਂ ਫੜਾਉਣ ਲੱਗਾ ਦਾਲ ਦੀ ਮਟਕੀ। ਲਓ ਜੀ ਵੀਰ ਜੀ, ਆ ਚੱਕੋ ਜੀ। ਆ ਵੇਖੋ ਜੀ, ਸਭ ਤੋਂ ਪਹਿਲਾਂ ਸੇਵਾਦਾਰ ਨੇ ਇਹਦੇ ਵਿੱਚ ਗਰਮ ਪਾਣੀ ਪਾਇਆ। ਠੀਕ ਹੈ ਜੀ, ਆਪ ਜੀ ਸਾਹਮਣੇ ਗਰਮ ਪਾਣੀ ਪਾਇਆ ਜੀ।
बाबा, इसका पानी कम नहीं होता,
ਗਰਮ ਪਾਣੀ ਦੇ ਨਾਲ ਮਟਕੀਆਂ ਭਰ ਦਿੱਤੀਆਂ
जितना मर्जी निकाल लो।
ਤੇ ਗਰਮ ਪਾਣੀ ਦੇ ਵਿੱਚ ਦਾਲ ਤਿਆਰ ਹੋਵੇਗੀ ਜੀ। ਆ ਦੇਖੋ ਜੀ, ਤੀਜੀ ਮਟਕੀ ਵਿੱਚ ਪਾਣੀ ਪਾਇਆ ਜਾ ਰਿਹਾ ਜੀ।
ये कितनी देर में बन जाएगा महाराज जी?
ना पूरे ये तो सुबह चलेगी दाल।
दोबारा चलेगी?
सुबह सुबह रात को तीन बजे, सुबह तीन बजे निकलेगी।
इसी में रहेगा ना, कुछ और भी प्रोसेसिंग चलेगी इसी में ही?
ਠੀਕ ਹੈ ਜੀ, ਦਾਲ ਦੇ ਵਿੱਚ ਪਾਣੀ ਦੇਖੋ, ਪਾਣੀ ਨਾਲ ਇਹ ਮਟਕੀਆਂ ਫੁੱਲ ਭਰ ਦਿੱਤੀਆਂ ਨੇ, ਵਿੱਚ ਦਾਲ ਹੈ ਜੀ ਹਰੇ ਰੰਗ ਦੀ। ਤੇ ਹੁਣ ਇਹਨਾਂ ਮਟਕੀਆਂ ਨੂੰ ਇਸ ਕੱਪੜੇ ਨਾਲ ਬੰਨ੍ਹਿਆ ਜਾਵੇਗਾ ਚੰਗੀ ਤਰ੍ਹਾਂ। ਤੇ ਵਾਹਿਗੁਰੂ ਜੀ, ਜੋ ਵੀ ਮੇਰੇ ਭੈਣ ਭਰਾ ਇਸ ਵੀਡੀਓ ਨੂੰ ਦੇਖ ਰਹੇ ਨੇ, ਉਹ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੇ। ਤੇ ਤੁਹਾਡੇ ਸਾਹਮਣੇ ਵੇਖੋ ਜੀ, ਸੇਵਾਦਾਰ ਜੀ ਨੇ ਇਸ ਮਟਕੀ ਨੂੰ ਚੰਗੀ ਤਰ੍ਹਾਂ ਦੇਖੋ ਜੀ ਬੰਨ੍ਹ ਰਿਹਾ। ਠੀਕ ਹੈ ਜੀ, ਇੱਕ ਹੋ ਗਈ, ਹੁਣ ਦੂਜੀ ਮਟਕੀ ਦੀ ਤਿਆਰੀ। ਦੇਖੋ ਜੀ, ਆਪ ਜੀ ਦੇ ਸਾਹਮਣੇ ਚੰਗੀ ਤਰ੍ਹਾਂ ਦਾਲ ਦੀ ਮਟਕੀ ਵਿੱਚ ਪਾਣੀ ਪਾ ਕੇ, ਦਾਲ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਬੰਨ੍ਹ ਦਿੱਤਾ ਗਿਆ। ਪੱਕੀ ਤਰ੍ਹਾਂ ਪੱਕਾ ਕੰਮ ਕਰਤਾ ਇਹਨੇ, ਤਾਂ ਕਿ ਇਹ ਮਟਕੀ ਪਾਣੀ ਵਿੱਚ ਖੁੱਲ੍ਹੇ ਨਾ। ਕਈ ਵਾਰ ਹੁੰਦਾ ਕਿ ਉੱਤੋਂ ਰੱਸੀ ਖੁੱਲ੍ਹ ਜਾਂਦੀ ਹੈ ਤੇ ਸਾਰੀ ਜਿਹੜਾ ਦਾਲ ਦੀ ਮਟਕੀ ਮੁੱਧੀ ਹੋ ਜਾਂਦੀ ਕਈ ਵਾਰ। ਤਾਂ ਸੇਵਾਦਾਰ ਆਪਣੇ ਵੱਲੋਂ ਪੱਕਾ ਕੰਮ ਕਰ ਰਿਹਾ।
ਤੇ ਜੋ ਵੀ ਮੇਰੇ ਭੈਣ ਭਰਾ ਇਸ ਵੀਡੀਓ ਨੂੰ ਦੇਖ ਰਹੇ ਨੇ, ਉਹ ਕਮੈਂਟ ਵਿੱਚ ਲਿਖੋ ਧੰਨ ਗੁਰੂ ਨਾਨਕ ਜਾਂ ਫਿਰ ਵਾਹਿਗੁਰੂ ਜੀ। ਠੀਕ ਹੈ ਜੀ। ਹੁਣ ਦੇਖੋ ਜੀ, ਹੁਣ ਇਹ ਸੇਵਾਦਾਰ ਇਹਨਾਂ ਨੂੰ ਪਾਣੀ ਵਿੱਚ ਸੁੱਟੇਗਾ, ਵੀ ਭਾਵ ਕਿ ਪਾਣੀ 'ਚ ਰੱਖੇਗਾ। ਆ ਦੇਖੋ ਜੀ ਆਪ ਜੀ ਦੇ ਸਾਹਮਣੇ, ਠੀਕ ਹੈ, ਡੁੱਬ ਗਈ ਪਾਣੀ 'ਚ। ਇਸ ਨੂੰ ਕੱਪੜੇ ਨਾਲ ਚੰਗੀ ਤਰ੍ਹਾਂ ਬੰਨ੍ਹਿਆ ਹੋਇਆ, ਹੁਣ ਇਸ ਦਾ ਕੋਈ ਵੀ ਨੁਕਸਾਨ ਨਹੀਂ ਹੋਵੇਗਾ। ਦੇਖੋ ਜੀ, ਠੀਕ ਹੈ ਜੀ, ਡੁੱਬ ਗਈ। ਤੇ ਆ ਦੇਖੋ ਜੀ ਆਪ ਜੀ ਦੇ ਸਾਹਮਣੇ, ਆ ਦੇਖੋ ਜੀ ਪਾਣੀ 'ਚ ਡੁੱਬ ਗਈਆਂ। ਤੇ ਦੋ ਤਿੰਨ ਘੰਟੇ ਬਾਅਦ ਫਿਰ ਇਹ ਜੋ ਦਾਲ ਹੈ ਨਾ, ਇਹ ਨਰਮ ਹੋ ਜਾਵੇਗੀ ਪਾਣੀ 'ਚ। ਪਾਣੀ 'ਚ ਨਰਮ ਹੋ ਕੇ ਫਿਰ ਰਸੋਈ ਦੇ ਵਿੱਚ ਤੜਕਾ ਲੱਗੂ ਇਸ ਦਾਲ ਨੂੰ। ਤੇ ਉਹ ਸਾਹਮਣੇ ਮਟਕੀਆਂ ਨੇ ਵਾਹਿਗੁਰੂ ਜੀ, ਉਹਨਾਂ ਦੇ ਵਿੱਚ ਚਾਵਲ ਨੇ। ਚਾਵਲ ਚਾਲੀ ਪੰਤਾਲੀ ਮਿੰਟਾਂ 'ਚ ਤਿਆਰ ਹੋ ਜਾਂਦੇ ਨੇ। ਤੇ ਦਾਲ ਹੋ ਗਈ, ਰਾਜਮਾਂਹ ਹੋ ਗਿਆ, ਰੋਂਗੀ ਹੋ ਗਈ, ਇਹਨਾਂ ਨੂੰ ਥੋੜ੍ਹਾ ਵੱਧ ਸਮਾਂ ਲੱਗਦਾ। ਠੀਕ ਹੈ ਦੀਪੇ, ਹੋ ਗਿਆ। ਠੀਕ ਹੈ ਜੀ। ਤੇ ਦੋ ਤਿੰਨ ਘੰਟੇ ਬਾਅਦ ਦਾਲ ਤਿਆਰ ਹੋ ਜਾਵੇਗੀ। ਤੜਕਾ ਰਸੋਈ 'ਚ ਲੱਗੂਗਾ, ਕਿਉਂਕਿ ਪਾਣੀ ਗਰਮ ਹੈ ਨਾ, ਗਰਮ ਪਾਣੀ 'ਚ ਦਾਲ ਨਰਮ ਹੋ ਜਾਂਦੀ ਹੈ, ਤੜਕਾ ਰਸੋਈ 'ਚ ਲੱਗਦਾ। ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।